ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, Shelly's Study Room ਵਿੱਚ ਤੁਹਾਡਾ ਸਵਾਗਤ ਹੈ। ਜੇ ਤੁਸੀਂ ਹਾਲੇ ਤਾਈਂ ਮੇਰਾ channel Shelly's Study Room subscribe ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕੋਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਪੜ੍ਹਾਈ ਨਾਲ ਰਿਲੇਟਡ ਸਾਰੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਬੱਚਿਓ, ਅੱਜ ਅਸੀਂ ਕਰਾਂਗੇ ਰੰਗੋ ਰੰਗ Muharni. Muharni ਬੱਚਿਓ Punjabi ਨੂੰ ਸਿੱਖਣ ਦਾ ਇੱਕ ਸਭ ਤੋਂ ਵਧੀਆ ਔਰ ਆਸਾਨ ਤਰੀਕਾ ਹੈ। ਕਈ ਬੱਚੇ ਕੀ ਕਰਦੇ ਆ ਕਿ ਰੱਟਾ ਲਗਾ ਲੈਂਦੇ ਆ, ਅ ਆ ਈ ਈ ਉ ਊ ਏ ਐ ਓ ਔ ਅੰਗ ਆ, ਪਰ ਅਸਲ ਵਿੱਚ ਉਹਨਾਂ ਨੂੰ ਪਹਿਚਾਣ ਨਹੀਂ ਹੁੰਦੀ। ਇਸ ਲਈ ਅੱਜ ਅਸੀਂ ਇਸ ਤਰੀਕੇ ਨੂੰ ਬਦਲਦੇ ਹੋਏ ਜਿਹੜੀ ਹੈ ਮੁਹਾਰਨੀ ਨੂੰ Tirchhi Muharni ਪੜਾਂਗੇ, ਠੀਕ ਹੈ, ਤਾਂ ਕਿ ਤੁਹਾਨੂੰ ਕਿਸੇ ਵੀ ਚੀਜ਼ ਨੂੰ ਕ੍ਰੈਮ ਨਾ ਕਰਨਾ ਪਵੇ, ਤੁਸੀਂ ਇਹਨੂੰ ਸਮਝ ਸਕੋ। ਮੇਰੇ ਨਾਲ ਤੁਸੀਂ ਪੜੂੰਗੇ ਇਸ Tirchhi Muharni ਨੂੰ ਤਾਂ ਕਿ ਤੁਹਾਨੂੰ ਪਹਿਚਾਣ ਹੋ ਸਕੇ। ਅ ਸਾ ਹੀ ਕੀ ਖੂ। ਅਗਲੀ ਲਾਈਨ ਪੜ੍ਹਦੇ ਹਾਂ ਤਿਰਛੀ ਅਸੀਂ। ਆ ਸੀ ਹੀ ਕੁ ਖੂ ਇ ਸੀ ਹੂ ਕੂ ਖੇ ਈ ਸੁ ਹੂ ਕੇ ਖੈ ਉ ਸੂ ਹੇ ਕੈ ਖੋ ਊ ਸੇ ਹੈ ਕੋ ਖੋ ਏ ਸੈ ਹੋ ਕੌ ਖੰਗ ਐ ਸੋ ਹੌ ਕੰਗ ਖਾਂ ਓ ਸੌ ਹੰਗ ਕਾਂ ਔ ਸੰਗ ਹਾਂ ਅੰਗ ਸਾਂ ਆ। ਹੁਣ ਇੱਧਰੋਂ ਮੋਰੇ ਵਾਲੀਆਂ ਲਾਈਨਾਂ। ਸ ਹਾ ਕੀ ਖੀ ਹ ਕਾ ਖੀ ਕ ਖਾ, ਖ। ਤੇ ਬੱਚਿਓ, ਇਸ ਤਰ੍ਹਾਂ ਤੁਸੀਂ ਵੀ ਜਿਹੜੀ ਹੈ ਉਲਟੀ ਸਿੱਧੀ Muharni ਯਾਦ ਕਰਨੀ ਹੈ। ਇਹ ਨਹੀਂ ਕਿ ਕੱਲੀ ਅਸੀਂ ਸਿੱਧੀ Muharni ਨੂੰ ਯਾਦ ਕਰ ਲੈਣਾ ਹੈ। ਇਸ ਦੀ ਇੱਕ ਇਹ ਵੀ ਤਰੀਕਾ ਹੈ, ਮੈਂ ਹੋਰ ਤਰੀਕਾ ਤੁਹਾਨੂੰ ਦੱਸਦੀ ਹਾਂ ਇਸ ਨੂੰ ਪੜ੍ਹਨ ਦਾ। ਇਸ ਨੂੰ ਅਸੀਂ ਇਸ ਤਰ੍ਹਾਂ ਵੀ ਪੜ੍ਹ ਸਕਦੇ ਹਾਂ ਕਿ ਤਿੰਨ ਤਿੰਨ ਸ਼ਬਦ ਜਿਹੜੇ ਆ, ਤਿੰਨ ਤਿੰਨ ਅੱਖਰਾਂ ਦੀ Muharni ਅਸੀਂ ਥੱਲੇ ਥੱਲੇ ਪੜ੍ਹਾਂਗੇ। ਕਲਾਸ ਵਿੱਚ ਜੇ ਤੁਸੀਂ ਪ੍ਰੈਕਟਿਸ ਕਰਨੀ ਹੋਵੇ, ਜਿੱਦਾਂ ਅ, ਸ, ਹ, ਆ, ਸਾ, ਹਾ, ਇ, ਸੀ, ਹੀ, ਈ, ਸੀ, ਹੀ, ਉ, ਸੁ, ਹੂ, ਊ, ਸੂ, ਹੂ, ਏ, ਸੇ, ਹੇ, ਐ, ਸੈ, ਹੈ, ਓ, ਸੋ, ਹੋ, ਔ, ਸੌ, ਹੌ, ਅੰਗ, ਸੰਗ, ਹੰਗ, ਆ, ਸਾ, ਹਾਂ। ਇਸੀ ਤਰ੍ਹਾਂ ਕ, ਖ, ਕਾ, ਖਾ, ਕਿ, ਖੀ, ਕੀ, ਖੀ, ਕੁ, ਖੂ, ਕੂ, ਖੂ, ਕੇ, ਖੇ, ਕੈ, ਖੈ, ਕੋ, ਖੋ, ਕੌ, ਖੌ, ਕੰਗ, ਖੰਗ, ਕਾਂ, ਖਾਂ। ਤੇ ਬੱਚਿਓ, ਇਸ ਤਰ੍ਹਾਂ ਤੁਸੀਂ ਤਰੀਕੇ ਬਦਲ ਬਦਲ ਕੇ Muharni ਨੂੰ ਯਾਦ ਕਰਨਾ ਹੈ ਤਾਂ ਕਿ ਤੁਹਾਨੂੰ ਲਗਾ ਮਾਤਰਾ ਅੱਖਰਾਂ ਦੀ ਪਹਿਚਾਨ ਹੋ ਸਕੇ। ਠੀਕ ਹੈ, ਅਸੀਂ ਇਸ ਤਰ੍ਹਾਂ ਵੀ Muharni ਨੂੰ ਕਰ ਸਕਦੇ ਹਾਂ। ਇੱਕ ਹੋਰ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਕੱਲੇ ਪਹਿਲੇ ਮੁਕਤਾ ਸ਼ਬਦ ਦੀ Muharni ਪੜ੍ਹ ਲਈ ਜਾਵੇ, ਅ, ਸ, ਹ, ਕ, ਖ, ਫਿਰ ਕੰਨੇ ਵਾਲੀ ਆ, ਸਾ, ਹਾ, ਕਾ, ਖਾ, ਫਿਰ ਸਿਹਾਰੀ ਵਾਲੀ ਇ, ਸੀ, ਹੀ, ਕੀ, ਖੀ, ਫਿਰ ਬਿਹਾਰੀ ਵਾਲੀ ਈ, ਸੀ, ਹੀ, ਕੀ, ਖੀ, ਔਂਕੜ ਵਾਲੀ ਉ, ਸੁ, ਹੁ, ਕੁ, ਖੂ, ਖੂ, ਦੁਲੈਂਕੜ ਵਾਲੀ ਊ, ਸੂ, ਹੂ, ਕੂ, ਖੂ। ਲਾਂ ਏ, ਸੇ, ਹੇ, ਕੇ, ਖੇ। ਦੁਲਾਵਾਂ ਐ, ਸੈ, ਹੈ, ਕੈ, ਖੈ। ਹੋੜਾ ਓ, ਸੋ, ਹੋ, ਕੋ, ਖੋ। ਕਨੌੜਾ ਔ, ਸੌ, ਹੌ, ਕੌ, ਖੌ। ਟਿੱਪੀ ਅੰਕ, ਸੰਗ, ਹੰਗ, ਕੰਗ, ਖੰਗ। ਕੰਨਾ ਬਿੰਦੀ ਆਂ, ਸਾਂ, ਹਾਂ, ਕਾਂ, ਖਾਂ। ਇਸ ਤਰ੍ਹਾਂ ਬੱਚਿਓ, ਵੱਖ-ਵੱਖ ਤਰੀਕੇ ਨਾਲ ਤੁਸੀਂ ਮੁਹਾਰਨੀ ਨੂੰ ਯਾਦ ਕਰੋ, ਮੁਹਾਰਨੀ ਦੀਆਂ ਜਿਹੜੀਆਂ ਲਗਾ ਮਾਤਰਾ ਇਹਨਾਂ ਨੂੰ ਪਹਿਚਾਨੋ, ਤਾਂ ਕਿ Punjabi ਨੂੰ ਪੜ੍ਹਨ ਵਿੱਚ ਤੁਹਾਨੂੰ ਕੋਈ ਔਖ ਨਾ ਹੋ ਸਕੇ। ਤੇ ਅੱਜ ਜਿਹੜੀ ਹੈ ਮੈਂ ਸਿਰਫ ਖੱਖੇ ਤੱਕ ਦੀ ਮੁਹਾਰਨੀ ਪੜ੍ਹਾਈ ਹੈ। ਅਗਲੀ ਵੀਡੀਓ ਵਿੱਚ ਅਗਲੇ ਅੱਖਰਾਂ ਦੇ ਨਾਲ ਆਵਾਂਗੇ। ਤੁਸੀਂ ਤਦ ਤੱਕ ਇਸ ਵੀਡੀਓ ਨੂੰ ਦੇਖ ਦੇਖ ਕੇ ਹਰ ਤਰੀਕੇ ਨਾਲ ਮੁਹਾਰਨੀ ਪੜ੍ਹਨ ਦੀ ਪ੍ਰੈਕਟਿਸ ਕਰੋ। ਰੱਟਾ ਨਹੀਂ ਲਗਾਉਣਾ ਹੈ, ਸਮਝ ਕੇ ਕਰਨਾ ਹੈ। ਅਗਰ ਮੇਰੀ ਵੀਡੀਓ ਨਾਲ ਕੋਈ ਫਾਇਦਾ ਹੁੰਦਾ ਹੈ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ thank you, ਧੰਨਵਾਦ, ਸ਼ੁਕਰੀਆ।